ਫਤੇਗੜ ਚੂੜੀਆਂ ਤੇ ਮਜੀਠਾ ਰੋਡ ਦੇ ਉੱਪਰ ਸਥਿਤ ਗੁਰਜਿੰਦਰ ਫਿਲੀਂਗ ਸਟੇਸ਼ਨ ਦੇ ਉੱਪਰ ਇੰਡੀਅਨ ਔਇਲ ਕੰਪਨੀ ਦੇ ਵੱਲੋਂ ਕੱਢੇ ਗਏ ਲਾਟਰੀ ਡਰਾ ਦੇ ਵਿੱਚ ਇੱਕ ਟਰੱਕ ਦੇ ਕਨੈਕਟਰ ਵਰਿੰਦਰ ਸਿੰਘ ਦਾ ਸੀਡੀ ਡੀਲੈਕਸ ਹਿਉਂਡਾ ਮੋਟਰਸਾਈਕਲ ਨਿਕਲ ਗਿਆ ਜਿਸ ਨੂੰ ਪ੍ਰਾਪਤ ਕਰਕੇ ਵਰਿੰਦਰ ਸਿੰਘ ਦੇ ਵਿੱਚ ਖੁਸ਼ੀ ਦੇ ਵਿੱਚ ਬਾਗੋ-ਬਾਗ ਦਿਖਾਈ ਦਿੱਤਾ ਇਸ ਸੰਬੰਧੀ ਬਟੋਰੰਪ ਦੇ ਮਾਲਕ ਗੁਰਜਿੰਦਰ ਸਿੰਘ ਮਿੰਟਾ ਰੰਧਾਵਾ ਤੇ ਅੰਮ੍ਰਿਤਸਰ ਤੋਂ ਆਏ ਇੰਡੀਅਨ ਔਇਲ ਦੇ ਡਿਵੀਜ਼ਨਲ ਰਿਟੇਲ ਦੇ ਮੁਖੀ ਦੁਰਗਾ ਤਿਵਾੜੀ ਨੇ ਦੱਸਿਆ ਕਿ ਇੰਡੀਅਨ ਆਇਲ ਕੰਪਨੀ ਵੱਲੋਂ ਜੋ ਪੈਟਰੋਲ ਹੰਪਤੇ ਗਾਹ ਖਾਣਾ ਉਹਨਾਂ ਦਾ ਇੱਕ ਡਰਾਅ ਕੱਢਿਆ ਗਿਆ ਸੀ ਜਿਸ ਦੇ ਵਿੱਚ ਵਿਰਿੰਦਰ ਸਿੰਘ ਦਾ ਹੀਰੋ ਹੋਂਡਾ ਮੋਟਰਸਾਈਕਲ ਨਿਕਲੇ ਹੈ ਜਿਸ ਦੇ ਵਿੱਚ ਕਾਫੀ ਖੁਸ਼ੀ ਦਿਖਾਈ ਦਿੱਤੀ ਹੈ ਇਸ ਲਈ ਉਹਨਾਂ ਨੇ ਉਸ ਨੂੰ ਵਧਾਈ ਵੀ ਦਿੱਤੀ ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਤੇ ਪੈਟਰੋਲ ਦੇ ਮਾਲਕ ਗੁਰਿੰਦਰ ਸਿੰਘ ਮਿੰਟਰ ਰੰਡਾਵਾ ਅਨਿਰ ਸਿੰਘ ਰੰਡਾਵਾ ਤੇ ਅੰਮ੍ਰਿਤਸਰ ਤੋਂ ਆਏ ਇੰਡੀਅਨ ਆਇਲ ਦੇ ਡਿਵੀਜ਼ਨਲ ਰਿਟੇਲ ਦੇ ਮੁਖੀ ਦੁਰਗਾ ਤਿਵਾੜੀ ਅਤੇ ਸੀਨੀਅਰ ਮੈਨੇਜਰ ਦਵਾਕਰ

ये बम्पर प्राइस के रूप में हीरो डिलक्स बाइक मिला है तो हमारा प्रयास यही है कि हम सारे कस्टमर तक रीच करें और अपनी बेस्ट सर्विस प्रोवाइड करें इवन एट द द लास्ट पॉइंट ऑफ के अंतिम कोने तक हमारा यही प्रयास है कि सबको बेटर सर्विस दे पाए मैंने बताया अभी कि हमारा हमेशा यही प्रयास रहता है कि हम कुछ ना कुछ कस्टमर्स के लिए करते रहे कस्टमर सर्विस कस्टमर डिलाइट को हमेशा मैक्सिमाइज करते रहे तो उसी में एक ये छोटी एक स्कीम थी जो पूरे इंडिया में चल रही थी जो जैसे सर ने बताया जनवरी से मार्च तक चली उसका बंपर प्राइस निकाला गया तो पूरे अमृतसर जो डिवीजन है उसमें एक ही बंपर प्राइस निकला जो की हमारे कस्टमर को हमने आज दिया तो आप इस स्कीम के द्वारा या आज के इवेंट के द्वारा हम यही कस्टमर को बताना चाहते हैं कि हम हमेशा तत्पर रहते हैं कि मैक्सिमम कस्टमर सर्विस जो है हम अपने कस्टमर तक पहुंचा सके और सभी कस्टमर से यही रिक्वेस्ट करते हैं कि प्लीज हमें विजिट करते रहें और कोई हमारे सर्विस में अगर आप लोग फीडबैक देना चाहते हैं या किस तरह हम काम को और कर सकते हैं ताकि हम और अच्छा काम और आपको अच्छी सर्विस दे सके तो उसके लिए हम लोग काम करते रहे इवेंट तो जो आया था गुरजिंदर फिलिंग स्टेशन है फतेहगढ़ चूड़िया में यहाँ कराया गया तो आप सभी से यही रिक्वेस्ट है कि यहाँ आते रहें हमारे को अपने को सर्विस करने का मौका देते रहें ताकि हम बेस्ट से बेस्ट आपके लिए काम कर सके आज जितना कंपनी वालों जनवरी महीने तो स्कीम चल रही थी ड्रॉ दी ਤੇ ਅੱਜ ਤੋਂ ਇੱਕ ਹਫ਼ਤਾ ਬਿਨਾ ਉਹਦਾ ਰਿਜ਼ਲਟ ਆਇਆ ਵਾ ਤੇ ਸਾਡੇ ਦੀ ਦਾ ਮੋਟਰ ਨਿਕਲਿਆ ਸਾਨੂੰ ਬਹੁਤ ਖੁਸ਼ੀ ਆ ਕਿਉਂਕਿ ਪੂਰੇ ਗੁਰਦਾਸਪੁਰ ਤੇ ਅੰਮ੍ਰਿਤਸਰ ਜਿਹੜੇ ਵਿੱਚ ਸਿਰਫ ਸਾਡੇ ਪੰਪ ਤੋਂ ਨਿਕਲਿਆ ਵਾ ਤੇ ਵੀਰ ਹੋਣੀ ਸਾਡੇ ਰੈਗੂਲਰ ਕਸਟਮਰ ਨੇ ਤੇ ਸਾਡੇ ਕੋਲ ਇਹਨਾਂ ਨੇ ਕਾਫੀ ਬੱਸਾਂ ਕਾਫੀ ਟਾਈਮ ਤੋਂ ਤੇਲ ਪਾ ਰਹੀਆਂ ਨੇ ਤੇ ਬਹੁਤ ਵੱਡੀ ਗੱਲ ਆ ਜੀ ਬਹੁਤ ਖੁਸ਼ੀ ਦੀ ਗੱਲ ਆ ਸਾਰੇ ਇਲਾਕੇ ਵਾਸਤੇ ਤੇ ਅਸੀਂ ਕੰਪਨੀ ਦਾ ਇੰਦੇ ਨਾਲ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਇਸ ਪ੍ਰੋਗਰਾਮਸ ਆਪਣਾ ਯੋਗਦਾਨ ਪਾਇਆ ਵਾ ਤੋ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਬਹੁਤ-ਬਹੁਤ ਜੀ ਧੰਨਵਾਦ ਕਰਨਾ ਚਾਹੁੰਦਾ ਆਪਣੀ ਜੀ ਦੀ ਪੁੱਤ ਦਾ ਆਉਣ ਦਾ ਤੇ ਮੈਨੂੰ ਬਹੁਤ ਖੁਸ਼ੀ ਹੈ ਜੀ ਮੇਰਾ ਜਿਹੜਾ ਡਰਾ ਨਿਕਲਿਆ ਲੱਤੀ ਡਰਾ ਨਿਕਲਿਆ ਵਾ ਕਿ ਮੁੰਡੇਲੀ ਤੋਂ ਤੇਲ ਪਾਉਂਦਾ ਸੀ ਜੀ ਇੱਥੇ ਸਾਡੀ ਬਸਾਂ ਲੱਗਦੀਆਂ ਨੇ ਕਿੱਥੇ ਸੀ ਦੀ ਕਰਨੇ ਆ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਜੀ ਪਹਿਲਾ ਡਰਾ ਮੇਰਾ ਨਿਕਲਿਆ ਸਾਰੇ ਅਧਿਕਾਰੀਆਂ ਤੋਂ ਅੰਦੀ ਸੀ ਮੇਰਾ ਬਹੁਤ ਬਲ ਹੈ ਜਦੋਂ ਤਰ ਬਾਅਦ ਤੇ ਇੰਡੀਆ ਨੈਲ ਦੀ ਆਈ ਹੋਈ ਸਾਡੀ ਟੀਮ ਦਾ ਬਹੁਤ-ਬਹੁਤ ਧੰਨਵਾਦ ਜੋ ਵੀ ਫਾਇਦੇ ਕਰ ਚੁਕਿਆ ਵਿੱਚ ਅੱਜ ਡਰਾ ਕੱਢ ਕੇ ਜਿਹੜਾ ਗੁਰਵਿੰਦਰ ਫਿਊਲ ਸਟੇਸ਼ਨ ਤੇ ਇਹ ਪੱਕਾ ਇੱਕ ਬੋਸਾਈਕਲ ਦਾ ਡਰਾ ਕੱਢ ਕੇ ਇੱਕ ਕਸਟਮਰ ਨੂੰ ਦਿੱਤਾ ਹੈ ਇਸ ਪੰਪ ਤੇ ਕਾਫੀ ਵਧੀਆ ਫੈਸਿਲਟੀਆਂ ਨੇ 60 ਤਰ੍ਹਾਂ ਦੀ ਫੈਸਿਲਿਟੀ ਇੱਥੇ ਅਵੇਲੇਬਲ ਹੈ ਕਿਉਂਕਿ ਕਿ ਇਹ ਨਾ ਇਹ ਪੰਪ ਕਾਫੀ ਪੁਰਾਣਾ ਵਾ ਤੇ ਦੀ ਸੇਲ ਸੇਲ ਵਧਾਉਣ ਵਾਸਤੇ ਇਹ ਡਰਾ ਕੱਢੇ ਜਾਂਦੇ ਨੇ ਇੰਦਾ ਸੇਲ ਬਹੁਤ ਅੱਛੀ ਆ ਅਤੇ ਇੰਦਾ ਕਦੀ ਕੰਪਲੇਂਟ ਜਾਂ ਪੰਪ ਦੇ ਜਾਂ ਤੇਲ ਦੇ ਵਿੱਚ ਕਦੀ ਕੰਪਲੇਂਟ ਨਹੀਂ ਆਈ ਇਹ ਤਾਂ ਅਕਸਰ ਕਈ ਪੰਪਾਂ ਤੇ ਕਈ ਤਰ੍ਹਾਂ ਦੀਆਂ ਕੰਪਲੇਂਟਾਂ ਆਉਂਦੀਆਂ ਨੇ ਇਹ ਇਸ ਗੱਲ ਦੇ ਲਾਰਜਰ ਵਾਲੇ ਪਾਸੇ ਦੀ ਪੈਂਦੇ ਇਹ ਸੇਲ ਵਾਲੇ ਪਾਸੇ ਪੈਂਦੇ ਨੇ ਇਹ ਬਹੁਤ ਵਧੀਆ ਕੰਮ ਕਰਦੇ ਨੇ ਇੰਡੀਆ ਨੇ ਬਹੁਤ ਵਧੀਆ ਇਹ ਸਕੀਮ ਕੱਢੀ ਜਿਹੜੀ ਡਰਾ ਕੱਢਿਆ ਕਸਟਮਰ ਨੂੰ ਕੰਢਣ ਵਾਸਤੇ ਸੇਲ ਵਧਾਣ ਵਾਸਤੇ ਕੀਤਾ ਬਹੁਤ ਬਹੁਤ ਧੰਨਵਾਦ